ਸੂਬੇ ਭਰ ਦੇ ਵਿੱਚ ਰੇਲ ਰੋਕੋ ਅੰਦੋਲਨ ਦਾ ਐਲਾਨ ਹੋ ਚੁੱਕਿਆ ਹੈ ਤੇ ਉੱਥੇ ਹੁਣ ਅਠਾਰਾਂ ਤਰੀਕ ਨੂੰ ਕਿਸਾਨ ਰੇਲ ਰੋਕੋ ਅੰਦੋਲਨ ਕਰਨਗੇ ਤੇ ਅੱਜ ਸਵੇਰੇ ਤੋਂ ਲੈ ਕੇ ਜਿਹੜਾ ਕਿ ਕਿਸਾਨ ਟਰੈਕਟਰ ਮਾਰਚ ਦਾ ਐਲਾਨ ਕਰ ਚੁੱਕੇ ਨੇ। ਦੂਜੇ ਪਾਸੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਅੱਜ ਕਿਸਾਨ ਜਥੇਬੰਦੀਆਂ ਟਰੈਕਟਰ ਮਾਰਚ ਕਰਨਗੀਆਂ ਤੇ ਜਿਸ ਤੋਂ ਬਾਅਦ ਉੱਥੇ ਹੀ ਸਰਕਾਰਾਂ ਦੇ ਖਿਲਾਫ ਇੱਕ ਵੱਡਾ ਪ੍ਰਦਰਸ਼ਨ ਦੇਖਣ ਨੂੰ ਮਿਲੇਗਾ ਤੇ ਜਿਸ ਦੇ ਦੌਰਾਨ ਹੁਣ ਤਿਆਰੀ ਜਿਹੜੀ ਕਿ ਕਿਸਾਨਾਂ ਦੇ ਵੱਲੋਂ ਖਿੱਚੀ ਜਾ ਰਹੀ ਹੈ ਤੇ ਸਰਕਾਰਾਂ ਦੇ ਖਿਲਾਫ ਮੁੜ ਭੜਾਸ ਜਿਹੜੀ ਕਿ ਕਿਸਾਨ ਜਥੇਬੰਦੀਆਂ ਕੱਢਣਗੀਆਂ ਤੇ ਉੱਥੇ ਹੀ ਤਿੱਖੇ ਨਿਸ਼ਾਨੇ ਸਰਕਾਰਾਂ ਦੇ ਖਿਲਾਫ ਸਾਧਣ ਨੂੰ ਮਿਲੇ ਨੇ। ਤੇ ਦੂਜੇ ਪਾਸੇ ਅਠਾਰਾਂ ਤਰੀਕ ਨੂੰ ਰੇਲ ਰੋਕੋ ਅੰਦੋਲਨ ਦਾ ਐਲਾਨ ਕਿਸਾਨ ਜਥੇਬੰਦੀਆਂ ਨੇ ਕਰ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕਿਸਾਨਾਂ ਦਾ ਕੀ ਕਹਿਣਾ।
ਤੇ ਸ਼ੰਭੂ ਖਨੌਰੀ ਰਤਨਪੁਰਾ ਬਾਰਡਰਾਂ ਤੇ ਜੋ ਦੇਸ਼ ਵਿਆਪੀ ਅੰਦੋਲਨ ਚੱਲ ਰਿਹਾ, ਚੜ੍ਹਦੀ ਕਲਾ ਵਿੱਚ ਹੈ, ਪੂਰੀ ਤਰ੍ਹਾਂ ਕਾਮਯਾਬ ਆ। ਸ਼ੰਭੂ ਤੋਂ ਛੇ ਨੂੰ, ਅੱਠ ਨੂੰ, ਚੌਦਾਂ ਦਸੰਬਰ ਨੂੰ ਜਿਹੜੇ ਜਥੇ ਇੱਕ ਸੌ ਇੱਕ ਦੇ ਸ਼ਾਂਤਮਈ ਤਰੀਕੇ ਨਾਲ ਅੱਗੇ ਵਧੇ ਆ, ਪਰ ਮੋਦੀ ਸਰਕਾਰ ਜੋ ਡਰੀ ਹੋਈ ਆ, ਜੋ ਅਖਲਾਕੀ ਤੌਰ ਤੇ ਹਾਰੀ ਹੋਈ ਆ, ਜੋ ਪੈਦਲ ਚੱਲ ਰਹੇ ਕਿਸਾਨਾਂ ਮਜ਼ਦੂਰਾਂ ਦੇ ਜਥੇ ਤੋਂ ਵੀ ਜਿਹੜੀ ਇੰਨੀ ਇੰਨੀ ਜਿਹੜੀ ਘਬਰਾ ਗਈ ਆ ਵੀ ਸਾਰੀ ਹਰਿਆਣਾ ਹਰਿਆਣੇ ਦੇ ਵਿੱਚ ਸਾਰੀ ਜਿਹੜੀ ਆ ਉਹ ਇੰਟਰਨੈਟ ਸੇਵਾ ਬੰਦ ਕੀਤੀ ਪਈ ਆ, ਇੱਕ ਸੌ ਚੁਤਾਲੀ ਧਾਰਾ ਲਾਈ ਗਈ ਆ ਤੇ ਅੰਬਾਲਾ ਜਿਹੜਾ ਅੰਬਾਲੇ ਸ਼ਹਿਰ ਸਕੂਲ ਬੰਦ ਕੀਤੇ ਗਏ ਆ। ਇਹ ਇਹ ਕੀ ਬੌਖਲਾਹਟ ਦੀ ਨਿਸ਼ਾਨੀ ਆ? ਇੱਕ ਸੌ ਇੱਕ ਕਿਸਾਨਾਂ ਦੇ ਜਥੇ ਨੂੰ ਵੀ ਪੈਦਲ ਜਾਣ ਤੋਂ ਜਿਹੜਾ ਉਹ ਰੋਕਿਆ ਜਾ ਰਿਹਾ, ਜੋ ਸੁਪਰੀਮ ਕੋਰਟ ਦੇ ਹੁਕਮ ਆ ਜਾਂ ਹਾਈ ਕੋਰਟ ਦੇ ਹੁਕਮ ਆ, ਉਹਨਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਤੇ ਸੰਵਿਧਾਨ ਹਿੰਦੁਸਤਾਨ ਦਾ ਜਿਹੜਾ ਵਾ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਜਿਹੜਾ ਕਿ ਹਰ ਇੱਕ ਨੂੰ ਆਪਣਾ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਦਿੰਦਾ ਵਾ। ਇਸੇ ਤਰੀਕੇ ਦੇ ਨਾਲ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਜੋ ਅੱਜ ਇੱਕੀਵੇਂ ਦਿਨ ਚ ਉਹਨਾਂ ਦਾ ਮਰਨ ਵਰਤ ਜਿਹੜਾ ਵਾ ਉਹ ਸ਼ਾਮਲ ਹੋ ਗਿਆ। ਉਹ ਆਪਣੇ ਜਾਨ ਦੀ ਬਾਜੀ ਲਾ ਰਹੇ ਆ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਲਈ ਬਾਜੀ ਲਾ ਰਹੇ ਆ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਹੈਗੀ ਆ ਹੋਂਦ ਹਸਤੀ ਆ ਉਹਨੂੰ ਕਾਇਮ ਰੱਖਣ ਵਾਸਤੇ ਉਹ ਆਪਣੀ ਬਾਜੀ ਲਾ ਰਹੇ ਆ। ਅੰਦੋਲਨ ਚੜ੍ਹਦੀ ਕਲਾ ਦੇ ਇਸ ਤਰ੍ਹਾਂ ਹੀ ਰਤਨਪੁਰਾ ਬਾਰਡਰਾਂ ਤੇ ਮੋਰਚਾ ਚੜ੍ਹਦੀ ਕਲਾ ਚੱਲ ਰਿਹਾ ਵਾ। ਤੇ ਜੋ ਅਠਾਰਾਂ ਤਰੀਕ ਨੂੰ ਅਠਾਰਾਂ ਦਸੰਬਰ ਨੂੰ ਐਲਾਨ ਕੀਤਾ ਗਿਆ ਦੋਨਾਂ ਫੋਰਮਾਂ ਵੱਲੋਂ ਰੇਲ ਰੋਕੋ, ਤਿੰਨ ਘੰਟੇ ਰੇਲ ਰੋਕੋ ਵਾਸਤੇ ਬਾਰਾਂ ਤੋਂ ਤਿੰਨ ਵਜੇ ਤੱਕ ਉਹ ਰੇਲ ਰੋਕਣ ਦਾ ਜੋ ਵੀ ਪ੍ਰੋਗਰਾਮ ਦਿੱਤਾ ਗਿਆ ਵਾ ਉਸ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੂਰੀ ਜਿੰਦ ਜਾਨ ਲਾ ਕੇ ਲਾਗੂ ਕੀਤਾ ਜਾਵੇਗਾ। ਲੱਖਾਂ ਕਿਸਾਨ ਮਜ਼ਦੂਰ ਬੀਬੀਆਂ ਨੌਜਵਾਨ ਜਿਹੜੇ ਆ ਉਹ ਪਟੜੀਆਂ ਦੇ ਉੱਤੇ, ਰੇਲ ਪਟੜੀਆਂ ਦੇ ਉੱਤੇ ਅਠਾਰਾਂ ਦਸੰਬਰ ਨੂੰ ਆਉਣਗੇ ਤੇ ਚੜ੍ਹਦੀ ਕਲਾ ਨਾਲ ਜਿਹੜਾ ਇਸ ਪ੍ਰੋਗਰਾਮ ਨੂੰ ਲਾਗੂ ਕਰਕੇ ਮੋਦੀ ਸਰਕਾਰ ਦੇ ਜਿਹੜੇ ਦੰਦ ਖੱਟੇ ਕੀਤੇ ਜਾਣਗੇ। ਤੇ ਇਸੇ ਤਰੀਕੇ ਦੇ ਨਾਲ ਇਸ ਅਠਾਰਾਂ ਦਸੰਬਰ ਵਾਲੇ ਐਲਾਨ ਨੂੰ ਕਾਮਯਾਬ ਕਰਨ ਲਈ ਅਸੀਂ ਮੈਂ ਸਾਰੇ ਕਿਸਾਨਾਂ ਮਜ਼ਦੂਰਾਂ ਨੌਜਵਾਨ ਬੀਬੀਆਂ ਪੰਜਾਬ ਭਰ ਦਿਆਂ ਨੂੰ ਅਪੀਲ ਕਰਦਾ ਵਾਂ ਕਿ ਉਹ ਵੱਡੀ ਗਿਣਤੀ ਦੇ ਵਿੱਚ ਲਾਮਬੰਦ ਹੋ ਕੇ ਆਪਣਾ ਉਹ ਆਪਣੇ ਇਸ ਐਕਸ਼ਨ ਦੇ ਵਿੱਚ ਸ਼ਾਮਲ ਹੋਣ। ਨਾਲ ਹੀ ਜਿਹੜੇ ਮੰਡੀ ਨਾਲ ਸੰਬੰਧਿਤ ਆ, ਮੰਡੀ ਨਾਲ ਸੰਬੰਧਿਤ ਸਾਰੇ ਦੁਕਾਨਦਾਰ ਆ ਜਾਂ ਕੋਈ ਲੇਬਰ ਵਾਲੇ ਆ ਜਾਂ ਕੋਈ ਹੋਰ ਆ, ਆਪਣੇ ਟਰਾਂਸਪੋਰਟਰ ਵਾਲੇ ਆ ਜਾਂ ਛੋਟੇ ਦੁਕਾਨਦਾਰ ਆ ਜਾਂ ਰੇਹੜੀ ਫੜੀ ਵਾਲੇ ਆ, ਉਹ ਸਾਰੇ ਵੱਡੇ ਪੱਧਰ ਤੇ ਜਾਂ ਵਪਾਰ ਮੰਡਲ ਆ, ਜਾਂ ਧਾਰਮਿਕ ਸੰਸਥਾਵਾਂ ਵਾ, ਉਹ ਵੱਡੇ ਪੱਧਰ ਦੇ ਉੱਤੇ ਉਹ ਇਹਨਾਂ ਮੋਰਚਿਆਂ ਦੇ ਵਿੱਚ ਆਪਣਾ ਜਿਹੜੀ ਸ਼ਮੂਲੀਅਤ ਕਰਨ, ਕਿਉਂਕਿ ਇਹ ਲੜਾਈ ਕੋਈ ਇਹ ਇਕੱਲੇ ਕਿਸਾਨਾਂ ਦੀ ਨਹੀਂ, ਇਹ ਸਾਡੇ ਲੜਾਈ ਸਾਰੇ ਸਮਾਜ ਦੀ ਆ, ਸਾਰੇ ਵਰਗਾਂ ਦੀ ਆ, ਸਾਰੇ ਦੇਸ਼ ਦੀ ਆ। ਕਿਉਂਕਿ ਜਿਸ ਤਰੀਕੇ ਨਾਲ ਮੋਦੀ ਸਰਕਾਰ ਐਮਐਸਪੀ ਦੇ ਗਰੰਟੀ ਦੇ ਕਾਨੂੰਨ ਤੋਂ ਦੇਣ ਤੋਂ ਭੱਜ ਰਹੀ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਤੋਂ ਭੱਜ ਰਹੀ ਆ, ਉਹਦੀ ਵਜ੍ਹਾ ਇਹੀ ਆ ਕਿ ਉਹਦੇ ਪਹਿਲੇ ਤਿੰਨ ਖੇਤੀ ਕਾਨੂੰਨ ਰੱਦ ਕੀਤੇ ਸੀ ਪਹਿਲੇ ਅੰਦੋਲਨ ਦੌਰਾਨ, ਉਹਨਾਂ ਨੂੰ ਲਾਗੂ ਕਰਨ ਵਾਸਤੇ ਤਤਪਰ ਆ ਤੇ ਕਾਰਪੋਰੇਟਰ ਦੀ ਸੇਵਾ ਦੇ ਵਿੱਚ ਉਹ ਹਾਜ਼ਰ ਆ। ਜੋ ਉੱਨੀ ਸੌ ਪਚਾਨਵੇਂ 'ਚ ਮਨਮੋਹਨ ਸਿੰਘ ਨੇ ਨੀਤੀ ਬਣਾਈ ਸੀ ਉਦਾਰੀਕਰਨ, ਨਿੱਜੀਕਰਨ ਦੀ, ਸਾਰੀ ਕਰਨ ਦੀ ਤੇ ਅਠਾਹਠ ਕਰੋੜ ਕਿਸਾਨ ਦੇਸ਼ ਦੇ ਖੇਤੋਂ ਬਾਹਰ ਕਰਨ ਦੀ ਤੇ ਮੰਡੀ ਜਿਹੜੀ ਤੋੜ ਕੇ ਕਾਰਪੋਰੇਟਰ ਦੇ ਹਵਾਲੇ ਕਰਨ ਦੀ, ਉਸ ਨੀਤੀ ਤੇ ਮੋਦੀ ਸਰਕਾਰ ਸਰਪੱਟ ਦੌੜ ਰਹੀ ਆ। ਉਹਦੇ ਲਈ ਉਹਨਾਂ ਨੇ ਪੱਚੀ ਨਵੰਬਰ ਨੂੰ ਆ ਦੋ ਹਜ਼ਾਰ ਚੌਵੀ ਨੂੰ ਸਾਰੇ ਰਾਜਾਂ ਨੂੰ ਜੋ ਖੇਤੀ ਮਾਰਕੀਟਿੰਗ ਨੀਤੀ ਡਰਾਫਟ ਭੇਜਿਆ ਵਾ, ਉਹ ਸਾਫ਼ ਆ ਕਿ ਉਹਦੇ ਵਿੱਚ ਉਹ ਜਿਹੜੇ ਸੈਲੋ ਗੋਦਾਮ ਆ, ਪ੍ਰਾਈਵੇਟ ਮੰਡੀਆਂ ਵਾ, ਉਹਨਾਂ ਨੂੰ ਮੰਡੀ ਯਾਰਡ ਘੋਸ਼ਿਤ ਕਰਨ ਵਾਸਤੇ ਉਹ 'ਚ ਪ੍ਰੋਵੀਜ਼ਨ ਰੱਖੀ ਗਈ ਆ, ਜਿਹਦਾ ਨਾਮ ਮੰਡੀ ਬੋਰਡ ਤੋਂ ਨਾ ਕਿਸੇ ਮਾਰਕੀਟ ਕਮੇਟੀ ਤੋਂ ਇਜਾਜ਼ਤ ਲੈਣ ਦੀ ਜਾਂ ਮਨਜ਼ੂਰੀ ਲੈਣ ਦੀ ਲੋੜ ਪਵੇਗੀ ਤੇ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਫਸਲ ਖਰੀਦਣ ਦੀ ਕੰਟਰੈਕਟ ਫਾਰਮਰ ਨਾਲ ਗੱਲ ਕੀਤੀ ਜਾ ਰਹੀ ਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਕਾਰਪੋਰੇਟਾਂ ਦੇ ਹਵਾਲੇ ਦੇਣ ਦੇਣ ਦੇ ਵਾਸਤੇ ਸਰਕਾਰ ਕਾਹਲੀ ਪਈ ਪਈ ਹੋਈ ਆ। ਤੇ ਜਿਹੜਾ ਫੂਡ ਆ, ਜਿਹੜਾ ਫੂਡ ਦਾ ਕਾਰੋਬਾਰ ਆ, ਉਹ ਸਾਰਾ ਕਾਰਪੋਰੇਟ ਆਪਣੇ ਹੱਥ 'ਚ ਲੈ ਕੇ ਤੇ ਇਸ ਦੇ ਵੱਡੇ ਮੁਨਾਫੇ ਜਿਹੜੇ ਆ ਤੇ ਲੱਖਾਂ ਕਰੋੜ ਦੇ, ਅਰਬਾਂ ਕਰੋੜ ਦੇ ਮੁਨਾਫੇ ਕਮਾਉਣ ਲਈ ਉਹ ਜਿਹੜਾ ਸਾਰਾ ਜਿਹੜਾ ਆਪਣਾ ਮਨਸੂਬੇ ਬਣਾ ਰਹੇ ਆ ਤੇ ਆਪਣੀ ਜਿਹੜੀ ਉਹ ਨੀਤੀ ਬਣਾ ਰਹੇ ਆ, ਜਿਹਦੇ ਤੇ ਮੋਦੀ ਸਰਕਾਰ ਸਭ ਤੋਂ ਕਾਹਲੀ ਪਈ ਹੋਈ ਆ। ਇਸ ਕਰਕੇ ਉਹ ਜਿਹੜੇ ਡਰਾਫਟ ਆਏ ਆ, ਉਹ ਵੀ ਉਹ ਪੈਂਤੀ ਸਫੇ ਦਾ ਡਰਾਫਟ ਆ, ਉਹਦੇ ਉਹਦੇ ਖਿਲਾਫ ਜਿਹੜੀ ਜਿਹੜੀ ਪ੍ਰਚਾਰ ਕੀਤਾ ਜਾਵੇ ਪਿੰਡ ਪੱਧਰ ਤੇ, ਤੇ ਉਹਦੇ ਖਿਲਾਫ ਆਉਣ ਵਾਲੇ ਸਮੇਂ 'ਚ ਵੱਡੇ ਪੱਧਰ ਤੇ ਅੰਦੋਲਨ ਜਿਹੜਾ ਵਾ ਉਹ ਆਪਾਂ ਜਿਹੜਾ ਅੰਦੋਲਨ ਚੱਲ ਰਿਹਾ ਉਹਨੂੰ ਮਜ਼ਬੂਤ ਕਰੀਏ। ਹੋਰ ਸਾਡੇ ਕੋਲ ਕੋਈ ਚਾਰਾ ਨਹੀਂਗਾ। ਇਸ ਦੇ ਨਾਲ ਇਸ ਦੇ ਨਾਲ ਮੇਰੇ ਵੀਰੋ, ਜੇ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਇਸ ਅੰਦੋਲਨ ਨੂੰ ਹੋਰ ਮਜ਼ਬੂਤ ਕਰਨਾ ਵਾ, ਇਸ ਦੇ ਨਾਲ ਜਿਹੜਾ ਚਿੱਠੀ ਲਿਖੀ ਗਈ ਆ, ਸਾਰੇ ਕੱਲ੍ਹ ਸਾਡੇ ਆਗੂਆਂ ਨੇ ਚਿੱਠੀ ਭੇਜੀ ਆ ਸਾਰੇ ਹੀ ਆਪਣੇ ਸੰਯੁਕਤ ਕਿਸਾਨ ਮੋਰਚੇ ਤੇ ਹੋਰ ਕਿਸਾਨ ਮਜ਼ਦੂਰ ਜਥੇਬੰਦੀਆਂ ਦੇਸ਼ ਭਰ ਨੂੰ, ਉਹ ਇਸੇ ਵੱਡੇ ਹਿੱਤਾਂ ਵਾਸਤੇ ਕੀਤੀ ਗਈ ਆ, ਅਪੀਲ ਕੀਤੀ ਗਈ ਆ ਉਹ ਚਿੱਠੀ ਦੇ ਵਿੱਚ, ਸਾਰੇ ਇਸ ਅੰਦੋਲਨ ਦਾ ਹਿੱਸਾ ਬਣੋ ਤੇ ਆਪਾਂ ਇਸ ਅੰਦੋਲਨ ਨੂੰ ਲੜ ਕੇ ਤੇ ਜਿੱਤੀਏ, ਕਿਉਂਕਿ ਸਾਰੇ ਵਰਗਾਂ ਦੀ ਲੜਾਈ ਆ। ਤੇ ਉਹਦੇ ਉੱਤੇ ਜਿਹੜਾ ਵਾ ਸੰਯੁਕਤ ਮੋਰਚੇ ਨੇ ਕੀ ਉਹਦੇ ਤੇ ਫੈਸਲਾ ਕਰਨਾ ਵਾ ਜਾਂ ਕੀ ਪ੍ਰਤੀਕਰਮ ਦੇਣਾ ਵਾ, ਉਹ ਉਹਨਾਂ ਦਾ ਹੱਕ ਆ। ਪਰ ਇਹ ਗੱਲਾਂ ਕਰਨੀਆਂ ਵੀ ਇਹ ਸਿਰਫ ਪੰਜਾਬ ਦਾ ਪੰਜਾਬ 'ਚ ਹੀ ਅੰਦੋਲਨ ਚਲਾਇਆ ਜਾਣਾ ਚਾਹੀਦਾ ਵਾ, ਦਿੱਲੀ ਵੱਲ ਨਹੀਂ ਜਾਣਾ ਚਾਹੀਦਾ, ਜਾਂ ਜਿਹੜਾ ਵਾ ਡੱਲੇਵਾਲ ਸਾਹਿਬ ਜਿਹੜੇ ਆ ਉਹ ਮਰਨ ਵਰਤ ਛੱਡ ਦੇਣ, ਇਹ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਇਹ ਚੱਲ ਰਹੇ ਅੰਦੋਲਨ ਨੂੰ ਕਮਜ਼ੋਰ ਕਰਨ ਵਾਸਤੇ ਕੀਤੀਆਂ ਜਾ ਰਹੀਆਂ ਵਾ। ਇਹ ਗੱਲਾਂ ਜਿਹੜੇ ਸਾਡੇ ਕਿਸਾਨ ਆਗੂ ਸਾਡੇ ਭਰਾ ਕਰ ਰਹੇ ਆ, ਉਹ ਇਹਨਾਂ ਗੱਲਾਂ ਤੋਂ ਜਿਹੜਾ ਵਾ ਆਪਣਾ ਟਾਲਾ ਵੱਟਣ ਤੇ ਚੜ੍ਹਦੀ ਕਲਾ ਨਾਲ ਇਸ ਆਪਣੇ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਜਿਹੜੇ ਅੰਦੋਲਨ ਆ ਜੋ ਮੋਦੀ ਹਕੂਮਤ ਦੇ ਖਿਲਾਫ ਆ, ਕੇਂਦਰ ਸਰਕਾਰ ਦੇ ਖਿਲਾਫ ਆ ਤੇ ਰਾਜ ਸਰਕਾਰਾਂ ਦੇ ਖਿਲਾਫ ਆ, ਉਹਨੂੰ ਮਜ਼ਬੂਤ ਕਰਨ ਵਾਸਤੇ ਆਪਣਾ ਯੋਗਦਾਨ ਪਾਉਣ। ਤੇ ਇਸ ਤੋਂ ਬਗੈਰ ਸਾਡੇ ਕੋਲ ਹੋਰ ਕੋਈ ਚਾਰਾ ਨਹੀਂਗਾ। ਆਓ ਸਾਰੇ ਕਿਸਾਨ ਮਜ਼ਦੂਰ ਤੇ ਆਪਣੇ ਜਿੰਨੇ ਵੀ ਹਿੰਦੁਸਤਾਨ ਦੇ ਵਿੱਚ ਵਸਣ ਵਾਲੇ ਲੋਕ ਆ, ਜਿਹੜੇ ਕਿਰਤੀ ਕਾਮੇ ਆ, ਜਿਹੜੇ ਅੱਸੀ ਪਚਾਸੀ ਪਰਸੈਂਟ ਦੀ ਆਬਾਦੀ ਆ, ਜਿਹੜੇ ਸਤਾਈ ਰੁਪਏ ਤੋਂ ਘੱਟ ਤੇ ਗੁਜ਼ਾਰਾ ਕਰ ਰਹੇ ਆ, ਸਾਰੇ ਉੱਠ ਕੇ ਆਓ ਤਾਂ ਆਪਣੇ ਹੱਕ ਲੈ ਸਕੀਏ।